ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਕਣਕ ਦੀ ਫਸਲ ਖੇਤਾਂ ਵਿੱਚੋਂ ਕੱਟ ਕੇ ਹੁਣ ਮੰਡੀਆਂ ਦੇ ਵਿੱਚ ਪਹੁੰਚ ਗਈ ਹੈ। ਮੰਡੀਆਂ ਦੇ ਵਿੱਚ ਭਾਵੇਂ ਪੰਜਾਬ ਸਰਕਾਰ ਵੱਲੋਂ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਮੰਡੀਆਂ ਦੇ ਪ੍ਰਬੰਧ ਮੁਕੰਮਲ ਕਰ ਲਏ ਗਏ ਨੇ, ਦੂਜੇ ਪਾਸੇ ਦੱਸ ਦਿੰਦੇ ਹਾਂ ਕਿ ਤਰਪਾਲਾਂ ਦਾ ਪ੍ਰਬੰਧ ਹੋ ਗਿਆ ਹੈ, ਕਿਸਾਨਾਂ ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ, ਕਣਕ ਦੀ ਚੁਕਾਈ ਸਮੇਂ ਸਿਰ ਹੋ ਜਾਏਗੀ। ਪਰ ਕੁਝ ਮੁਸ਼ਕਲਾਂ ਜਿਹੜੀਆਂ ਕਿਸਾਨਾਂ ਨੂੰ ਆ ਰਹੀਆਂ ਨੇ, ਉਹ ਵੀ ਸਾਡਾ ਫਰਜ਼ ਹੈ ਦਿਖਾਣਾ। ਤਾਂ ਅਸੀਂ ਹਲਕਾ ਖਰੜ ਦੀ ਖਿਜ਼ਰਾਬਾਦ ਮੰਡੀ 'ਚ ਪਹੁੰਚੇ ਹਾਂ, ਜਿੱਥੇ ਤੁਸੀਂ ਦੇਖੋ ਕਿ ਭਾਵੇਂ ਲੇਬਰ ਅ, ਦੇ ਨਾਲ ਕੰਮ ਚੱਲ ਰਿਹਾ ਹੈ, ਕਾਫੀ ਜਿਹੜਾ ਕਣਕ ਦੀ ਚੁਕਾਈ ਹੋ ਰਹੀ ਹੈ, ਪਰ ਕੁਝ ਕਿਸਾਨਾਂ ਵੱਲੋਂ ਕਿਹਾ ਗਿਆ ਕਿ ਸਾਡੀ ਰਾਤ ਜਿਹੜੀ ਬਾਰਿਸ਼ ਪਈ ਹੈ ਉਹਦੇ ਵਿੱਚ ਕਾਫੀ ਜਿਹੜੀ ਫਸਲ ਖਰਾਬ ਹੋਈ ਹੈ, ਤਰਪਾਲਾਂ ਦਾ ਕੋਈ ਪੁਖਤਾ ਪ੍ਰਬੰਧ ਨਾ ਹੋਣ ਕਰਕੇ ਜਿਹੜੀ ਇਹ ਮੁਸ਼ਕਲ ਆਈ ਹੈ। ਕਾਫੀ ਜਿਹੜੀ ਅ, ਕਣਕ ਹੈ, ਦੱਸਿਆ ਜਾ ਰਿਹਾ ਕਿ ਢੇਰੀਆਂ ਵਿੱਚੋਂ ਚੋਰੀ ਵੀ ਕਰ ਲਈ ਹੈ। ਕੁਝ ਜਿਹੜੇ ਇਸ ਤਰੀਕੇ ਦੇ ਲੋਕ ਹੁੰਦੇ ਨੇ ਕਿ ਕਿਸਾਨ ਨੇ ਤਾਂ ਛੇ ਮਹੀਨੇ ਦੇ ਵਿੱਚ ਪਾਲੀ ਹੁੰਦੀ ਹੈ ਆਪਣੀ ਫਸਲ, ਪਾਣੀ ਦੇ ਕੇ ਉਸ ਤੋਂ ਬਾਅਦ ਕਾਫੀ ਸਪਰੇਆਂ ਹੁੰਦੀਆਂ ਨੇ, ਤਾਂ ਮੁਸ਼ਕਲ ਦੇ ਨਾਲ ਅ, ਮੰਡੀਆਂ ਤੱਕ ਪਹੁੰਚਾਇਆ ਜਾਂਦਾ। ਉਸ ਤੋਂ ਬਾਅਦ ਹੀ ਆਸ ਹੁੰਦੀ ਹੈ ਕਿਤੇ ਨਾ ਕਿਤੇ ਕਰਜ਼ਾ ਉਤਰ ਜਾਏਗਾ ਜਾਂ ਫਿਰ ਜਿਹੜੀਆਂ ਕੋਈ ਪ੍ਰੋਬਲਮਾਂ ਨੇ ਉਹ ਦੂਰ ਹੋਣਗੀਆਂ। ਪਰ ਕੁਝ ਲੋਕ ਅ, ਢੇਰੀਆਂ ਦੇ ਵਿੱਚੋਂ ਕਣਕ ਚੋਰੀ ਕਰ ਲੈਂਦੇ ਨੇ, ਜਿਸ ਤੋਂ ਬਾਅਦ ਜਾ ਕੇ ਲਾਹਨਤ ਵਾਲਾ ਕੰਮ ਹੈ ਉਹਨਾਂ ਲੋਕਾਂ ਵਾਸਤੇ ਜਿਹੜੇ ਚੋਰੀ ਕਰਦੇ ਨੇ। ਇਸ ਨੂੰ ਲੈ ਕੇ ਕੁਝ ਕਿਸਾਨ ਸਾਡੇ ਨਾਲ ਨੇ, ਮੰਡੀ ਦੇ ਵਿੱਚ ਸਾਡੇ ਨਾਲ ਗੱਲਬਾਤ ਕਰਨ ਲਈ ਸਾਡੇ ਨਾਲ ਤਿਆਰ ਨੇ। ਤਾਂ ਅ, ਕਿਹੜਾ ਪਿੰਡ ਹੈ ਜੀ, ਕਿੱਥੋਂ ਆਏ ਤੁਸੀਂ?
ਮੇਰਾ ਮਾਜਰੀ ਜੀ ਬੇਟਾ।
ਮਾਜਰੀ ਪਿੰਡ।
ਹਾਂਜੀ।
ਕਣਕ ਲੈ ਕੇ ਆਏ ਸੀ?
ਹਾਂਜੀ ਹਾਂਜੀ।
ਕਿੰਨੀ ਕਣਕ ਸੀ ਆਪਣੀ?
ਕਣਕ ਹੋਣੀ ਮੇਰੀ ਇਹ ਛੇ ਸੌ ਕੁਇੰਟਲ।
ਅੱਛਾ।
ਹਾਂਜੀ।
ਅੱਛਾ, ਕੀ ਹੋਇਆ? ਰਾਤ ਬਾਰਿਸ਼ ਹੀ ਪਈ ਹੈ ਤਾਂ ਬਚਾਅ ਹੋ ਗਿਆ ਤੁਹਾਡੀ ਕਣਕ ਦਾ?
ਨਹੀਂ, ਬਚਾਓ ਕੋਈ ਨਹੀਂ ਹੋਇਆ। ਰਾਤ ਜਦ ਭਰ ਰਹੇ ਤੇ ਨਾ ਕਣਕ, ਗਿਆਰਾਂ ਵਜੇ ਦਾ ਟਾਈਮ ਤਾਂ ਬਾਰਿਸ਼ ਆ ਗਈ।
ਅੱਛਾ ਜੀ।
ਉਹਦੇ ਬਾਅਦ ਜੀ ਅਸੀਂ ਚੱਕ ਕੇ ਤਰਪਾਲਾਂ ਤਰਪੂਲਾਂ ਦੀਆਂ, ਤਰਪਾਲਾਂ ਹਨੇਰੀ ਬਹੁਤ ਹੀ ਮਾਰੀ, ਚੱਕ ਚੁੱਕ ਉਡਾ ਕੇ ਤਰਪਾਲ ਨਹੀਂ ਕੋਈ ਵੀ ਖੜੀ।
ਹੂੰ ਹੂੰ
ਉਹਦੇ ਬਾਅਦ ਕਣਕ ਹੜਕਾ ਸਾਡੇ ਸਾਹਮਣੇ ਸੜਕ ਤੇ ਆ ਗਈ।
ਅੱਛਾ ਜੀ।
ਸੜਕਾਂ ਹੜਕਾ ਮੀਂਹ ਪਿਆ ਖਾਸਾ, ਉਹਦੇ ਬਾਅਦ ਦੋ ਵਜੇ ਫੇਰ ਮੀਂਹ ਆ ਗਿਆ।
ਹੂੰ
ਇੱਥੇ ਤੇ ਰਾਤ ਮੈਂ ਵੀ ਹਾਲਤ ਬਹੁਤ ਮਾੜੀ ਹੋਈ ਹੈ। ਜਾਣੀ ਕਿ ਸਰਕਾਰ ਕਹਿੰਦੀ ਜੀ ਮੰਡੀਆਂ, ਜੇ ਕਿਤੇ ਮੰਡੀ ਪੱਕੀ ਹੋਵੇ ਤਾਂ ਕੁਛ ਤਾਂ ਬਚ ਰਿਹਾ।
ਹੂੰ
ਕੋਈ ਸਾਧਨ ਨਹੀਂ ਉਰੇ, ਕਿਸੇ ਦਾ ਪਾਣੀ ਵੀ ਨਹੀਂ ਪੀਣੇ ਨੂੰ ਹੈ, ਹੋਰ ਤਾਂ ਛੱਡੋ ਪਰਾਂ।
ਅੱਛਾ।
ਹਾਂ, ਉਰੇ ਹਾਲਤ ਬਹੁਤ ਮਾੜੀ ਹੈ। ਮੰਡੀ ਸਾਰੀ ਕੱਚੀ ਪਈ, ਗਾਰੇ 'ਚ ਪਈ ਹੈ। ਹੁਣ ਦੇਖੋ ਕਿੰਨੀ ਮੇਰਾ ਅਨਾਜ ਹੈ, ਸਾਰਾ ਕ- ਗਾਰੇ 'ਚ ਪਿਆ। ਕਿਆ ਹਾਲਤ ਹੈ। ਹੁਣ ਲੱਗੇ ਭਰਨੇ ਦੁਬਾਰ ਤੇ ਫੇਰ, ਕੱਚੀ ਮੰਡੀ ਹੈ।
ਅੱਛਾ, ਕੋਈ ਬਾਥਰੂਮ ਵਗੈਰਾ ਟਾਇਲਟ ਦਾ ਪ੍ਰਬੰਧ ਹੈ ਇੱਥੇ?
ਨਾ, ਉਰੇ ਕੋਈ ਕਿਹੜਾ ਹੈ ਨਾ ਲੈਣ ਨਾ ਦੇਣ। ਦਿਖਾਓ ਕਿੱਥੇ, ਚਲੋ ਸਾਰੀ ਮੰਡੀ ਘੁਮਾ ਤੁਹਾਨੂੰ ਮੈਂ। ਕੋਈ ਪ੍ਰਬੰਧ ਨਹੀਂ ਬਾਥਰੂਮ ਦਾ ਨਾ ਕਾਸੀ ਦਾ।
ਹੁਣ ਤੁਹਾਡੀ ਜਿਹੜੀ ਕਣਕ ਗਿੱਲੀ ਹੋ ਗਈ ਰਾਤ ਬਾਰਿਸ਼ ਦੇ ਵਿੱਚ, ਸੁਕਾਈ ਜਾ ਰਹੀ ਹੈ ਹੁਣ?
ਅੱਜ ਸੁਕਾ ਕੇ ਹੁਣ ਤੁਹਾਡੇ ਸਾਹਮਣੇ ਭਰ ਰਹੇ ਹੋ ਸੁਕਾ ਸਕੂ ਕਈ, ਬਾਕੀ ਥੋੜੀ ਵਿੱਚ ਜਿਹੜੀ ਖਰਾਬ।
ਰੇ- ਰੇਟ ਦਾ ਹੀ ਫਰਕ ਪਏਗਾ, ਨਮੀ ਦਾ ਕੁਛ ਤਰ੍ਹਾਂ ਬਾਰਿਸ਼ ਪੈ ਜਾਂਦੀ ਹੈ?
ਨਹੀਂ, ਰੇਟ ਦਾ ਕੋਈ ਫਿਲਹਾਲ ਲੱਗਦਾ ਨਹੀਂ ਪਊਗਾ। ਹਾਂ, ਜਾਨੀ ਜਿਹੜਾ ਦੇਖਿਆ ਜੀ ਵਿਚਾਰਾ ਇਹ ਜਿਹੜਾ ਹੜਾੜਤੀ ਹੈ ਰਵਿੰਦਰ, ਰੇਟ ਰੇਟ ਦਾ ਅੱਗੇ- ਅੱਗੇ ਵੀ ਨਾ ਕਦੇ ਕੋਈ ਫਰਕ ਨਹੀਂ ਪਾਇਆ।
ਰੇਟ ਦਾ ਫਰਕ।
ਨਾ, ਹੁਣ ਤਾਂ ਕੋਈ ਫਰਕ ਨਹੀਂ ਹੈ।
ਬਿਲਕੁਲ, ਤੁਸੀਂ ਦੇਖੋ ਕਿ ਸਾਡੇ ਨਾਲ ਬਾਈ ਹੋਰ ਵੀ ਸਾਡੇ ਨਾਲ ਨੇ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਸ ਤਰ੍ਹਾਂ ਬਾਈ ਚੁਕਾਈ ਹੋ ਰਹੀ ਹੈ ਕਣਕ ਦੀ?
ਕਣਕ ਦੇ ਚੁਕਾਈ ਤਾਂ ਹੋ ਰਹੀ ਹੈ ਜੀ।
ਪ੍ਰਬੰਧ ਕਿਵੇਂ ਦੇ ਨੇ?
ਪ੍ਰਬੰਧ ਤਾਂ ਠੀਕ ਆ, ਹੁਣ ਬਾਰਿਸ਼ ਦੇ ਕਾਰਨ ਪ੍ਰਬੰਧ ਨਹੀਂ ਨਾ, ਕੱਚੀ ਮੰਡੀ ਇਹਦੇ ਕਰਕੇ ਤੁਹਾਨੂੰ ਪਤਾ ਹੀ ਹੈ ਜੀ। ਹਾਂ ਹਾਂਜੀ।
ਤੁਸੀਂ ਕਿਹੜੇ ਪਿੰਡ ਤੁਹਾਡਾ?
ਪਿੰਡ ਤਾਂ ਸਾਡੇ ਟੱਪਰੀ ਹੈ ਜੀ। ਹਾਂ।
ਕਣਕ ਲੈ ਕੇ ਕਿੰਨੀ ਕੁ ਆਪਣੀ?
ਕਣਕ ਤਾਂ ਜੀ ਆਪਣੇ ਹੈਗੇ ਤੇ ਤੀਹ ਕੁਇੰਟਲ ਲੈ ਕੇ ਆਏ ਸੀ। ਹਾਂਜੀ ਹਾਂਜੀ।
ਠੀਕ ਚੱਲ ਰਿਹਾ ਰੇਟ, ਠੀਕ ਮਿਲਦਾ?
ਹਾਂ, ਰੇਟ ਤਾਂ ਠੀਕ ਮਿਲਦਾ ਜੀ।
ਬਿਲਕੁਲ, ਤੁਸੀਂ ਦੇਖੋ ਕਿ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ, ਤਾਂ ਕਾਫੀ ਹੋਰ ਵੀ ਕਿਸਾਨ ਸਾਡੇ ਨਾਲ ਹੋਣਗੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਸ ਤਰੀਕੇ ਨਾਲ ਮੰਡੀ ਦੇ ਵਿੱਚ ਕਾਫੀ ਕਿਸਾਨ ਜਿਹੜੇ ਬਜ਼ੁਰਗ ਨੇ ਉਹ ਵੀ ਬੈਠੇ ਹੋਏ ਨੇ ਆਪਣੀ ਢੇਰੀਆਂ ਦੇ ਉੱਤੇ, ਉਹ ਵੀ ਆਪਣੀ ਕਣਕ ਲੈ ਕੇ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕਰਨ ਵੀ ਜਿਹੜੇ ਪ੍ਰਬੰਧ ਨੇ ਆੜ੍ਹਤੀਆਂ ਵੱਲੋਂ ਕੀਤੇ ਵੀ ਹੋਏ ਨੇ, ਸਰਕਾਰ ਵੱਲੋਂ ਕੀਤੇ ਵੀ ਹੋਏ ਨੇ, ਪਰ ਕੁਝ ਕਿਸਾਨ ਨਾਖੁਸ਼ ਵੀ ਨੇ ਕਿ ਕਾਫੀ ਅ, ਜਿਹੜਾ ਇਸ ਜਗ੍ਹਾ ਦੇ ਉੱਤੇ ਅ, ਕਣਕ ਹੈ ਜਿਹੜੀ ਪਹੁੰਚ ਰਹੀ ਹੈ। ਤਾਂ ਬਾਪੂ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਮਿਲਕ ਪਿੰਡ ਹੈ ਜੀ।
ਮਿਲਕ ਹੈ ਜੀ।
ਹਾਂਜੀ।
ਕਿੰਨੀ ਕਣਕ ਲਿਆਏ ਆਪਣੇ?
ਕਣਕ ਹੋਣਗੇ ਅੱਸੀ ਨੱਬੇ ਕੁਇੰਟਲ ਜੀ।
ਅੱਛਾ, ਕਿਵੇਂ ਚੱਲ ਰਿਹਾ ਮੰਡੀ ਦੇ ਵਿੱਚ, ਚਕਾਈ ਹੋ ਰਹੀ ਹੈ, ਪ੍ਰਬੰਧ ਠੀਕ ਨੇ?
ਚਕਾਈ ਤਾਂ ਸਵੇਰ ਦੇ ਖੜੇ, ਕਿਸੇ ਨੇ ਨਹੀਂ ਪੁੱਛੇ ਹਾਲ।
ਅੱਛਾ ਜੀ।
ਹੁਣ ਤਾਰਨ ਲੱਗੇ, ਹੁਣ ਦੇਖਦੇ।
ਰਾਤ ਬਾਰਿਸ਼ ਬੂਰਸ਼ ਵੀ ਕਾਫੀ ਪਈ ਹੈ।
ਬਾਰਿਸ਼ ਬਾਰਿਸ਼ ਖਾਸੀ ਪਈ ਜੀ, ਹਾਂਜੀ।
ਤੇ ਕੋਈ ਅ, ਤਰਪਾਲਾਂ ਵਗੈਰਾ ਦਾ ਪ੍ਰਬੰਧ?
ਪਰ ਪਰ ਤਰਪਾਲਾਂ ਦਾ ਤਾਂ ਇਸ ਤਰ੍ਹਾਂ ਜੀ, ਮੈਂ ਸਵੇਰੇ ਆਇਆ ਜਦ।
ਸਵੇਰੇ ਆਏ।
ਹਾਂਜੀ ਹਾਂਜੀ ਹਾਂਜੀ, ਸਵੇਰੇ ਆਇਆ।
ਮਤਲਬ ਕਿ ਠੀਕ ਲੱਗਦਾ ਕਿ ਰੇਟ ਠੀਕ ਮਿਲ ਰਿਹਾ ਇਸ ਵਾਰੀ?
ਰੇਟ ਤਾਂ ਠੀਕ ਹੈ ਜੀ। ਠੀਕ, ਹਾਂਜੀ ਹਾਂ, ਠੀਕ ਹੈ ਜੀ।
ਰੇਟ ਠੀਕ ਮਿਲ ਰਿਹਾ। ਬਿਲਕੁਲ, ਬਾਪੂ ਜੀ ਸਾਡੇ ਨਾਲ ਨੇ, ਦੱਸਿਆ ਕਿ ਰਾਤ ਦੇ ਹੀ ਬੈਠੇ ਨੇ ਬਾਪੂ ਜੀ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੈ ਜੀ ਸਿਹਤਾਂ? ਕਿਹੜਾ ਪਿੰਡ ਹੈ ਜੀ ਆਪਣਾ?
ਝੰਡੇ ਮਾਜਰਾ ਜੀ।
ਕਿੰਨੀ ਕੁ ਲਿਆਏ ਜੀ ਆਪਾਂ ਕਣਕ ਮੰਡੀ 'ਚ ਇਸ ਵਾਰੀ?
ਜੀ ਤੀਹ ਕੁ ਕੁਇੰਟਲ ਹੈ ਜੀ।
ਠੀਕ ਹੋ ਗਈ ਫਸਲ?
ਹਾਂ, ਫਸਲ ਵਧੀਆ ਜੀ।
ਰਾਤ ਇੱਕ ਵਾਰ ਤਾਂ ਡਰਾ ਤਾਂ ਸੀ ਹਨੇਰੀ ਨੇ, ਝੱਖੜ ਨੇ, ਬਾਰਿਸ਼ ਨੇ, ਕਿ ਹੁਣ ਤਾਂ ਬੜਾ ਨੁਕਸਾਨ ਹੋ ਜਾਊਗਾ। ਰਾਤ ਹੀ ਬੈਠੇ ਤੁਸੀਂ?
ਬਚਾਅ ਹੋ ਗਿਆ ਜੀ। ਨਹੀਂ, ਰਾਤ ਫਿਰ ਚਲੇ ਗਏ ਸੀ ਜੀ।
ਰਾਤ? ਅੱਛਾ ਜੀ।
ਹੁਣ ਢੱਕ ਢੁੱਕ ਕੇ ਚਲੇ ਗਏ ਸੀ।
ਤਰਪਾਲਾਂ ਮਿਲ ਗਈਆਂ ਸੀ ਟਾਈਮ?
ਤਰਪਾਲਾਂ ਤਰਪਾਲਾਂ ਵਾਧੂ ਹੈ।
ਅੱਛਾ ਜੀ।
ਹਾਂ ਜੀ।
ਅ, ਗਿੱਲੀ ਤਾਂ ਨਹੀਂ ਹੋਈ ਕਣਕ ਆਪਣੀ?
ਨਹੀਂ, ਬਚਾਅ ਹੋ ਗਿਆ ਜੀ।
ਠੀਕ ਹੋ ਰਹੀ ਚਕਾਈ? ਠੀਕ ਕਰ ਰਹੀ ਸਰਕਾਰ ਕੰਮ?
ਬਹੁਤ ਵਧੀਆ ਜੀ।
ਬਿਲਕੁਲ ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਲੇਬਰ ਵੀ ਕੰਮ ਕਰ ਰਹੀ ਹੈ। ਤਾਂ ਬਾਈ ਕਿੱਥੇ ਇੱਕ ਹੋਰ ਵੀ ਸਾਡੇ ਨਾਲ ਤੇ ਟਰੈਕਟਰ ਲੈ ਕੇ ਆਏ ਨੇ, ਆਪਣੀ ਫਸਲ ਲੈ ਕੇ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੁਝ ਕਿਸਾਨ ਕਹਿ ਰਹੇ ਨੇ ਕਿ ਇਸ ਜਗ੍ਹਾ ਉੱਤੇ ਅ, ਬਾਥਰੂਮਾਂ ਦਾ ਸਹੀ ਪ੍ਰਬੰਧ ਨਹੀਂ ਤੇ ਕਈ ਜਗ੍ਹਾ ਮੰਡੀ ਵੀ ਕੱਚੀ ਹੈ, ਅ, ਤਾਂ ਕਰਕੇ ਜਿਹੜਾ ਮੁਸ਼ਕਲ ਹੋ ਰਹੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ? ਹੋ ਠੀਕ ਹੈ ਸਿਹਤਾਂ? ਠੀਕ ਹੋ ਗਈ ਫਸਲ ਇਸ ਵਾਰੀ?
ਬਸ ਠੀਕ ਹੈ ਜੀ, ਚੱਲ ਰਿਹਾ ਕੰਮ।
ਨੁਕਸਾਨ ਤਾਂ ਨਹੀਂ ਹੋਇਆ ਬਾਰਿਸ਼ ਬੁਰਸ਼ ਕਰਕੇ ਜਾਂ ਕੋਈ?
ਨੁਕਸਾਨ ਤਾਂ ਬਾਰਿਸ਼ ਵੀਰ ਜੀ ਬਹੁਤ ਪੈ ਗਈ ਰਾਤ, ਪਤਾ ਹੀ ਹੈ ਤੁਹਾਨੂੰ, ਝੱਖੜ ਆਇਆ ਕਿ ਨਹੀਂ ਜੀ?
ਹਾਂ ਹਾਂ ਕੋਈ ਖਰਾਬ ਨਹੀਂ?
ਨੁਕਸਾਨ ਤਾਂ ਹੁੰਦਾ ਹੀ ਹੈ ਜੀ।
ਮੰਡੀ 'ਚ ਸੀ ਤੁਹਾਡੀ ਕਣਕ ਜਦੋਂ ਗਿੱਲੀ ਹੋਈ ਕਣਕ ਕਰ ਤਰਪਾਲਾਂ?
ਹਾਂ, ਮੰਡੀ ਵਿੱਚ ਹੈ ਜੀ। ਗਿੱਲੀ ਹੋਈ, ਹਾਂਜੀ ਹਾਂ। ਤਰਪਾਲਾਂ ਦਿੱਤੀਆਂ ਵੀ, ਤਰਪਾਲਾਂ ਥੱਲੇ ਨੂੰ ਪਾਣੀ ਲੈ ਚਲੇ ਜਾਂਦਾ।
ਹਾਂ, ਥੱਲੇ ਤੇ ਗਿੱਲੀ ਹੋ ਗਈ ਹੈ ਨਾ।
ਹਾਂਜੀ ਹਾਂਜੀ, ਥੱਲੇ ਚਲੇ ਜਾਂਦਾ ਜੀ।
ਰੇਟ ਠੀਕ ਮਿਲ ਰਿਹਾ ਬਾਈ?
ਰੇਟ ਤਾਂ ਠੀਕ ਹੈ ਜੀ।
ਚਕਾਈ ਚ ਕੋਈ ਹੋ ਰਹੀ ਠੀਕ?
ਬਸ ਚਕਾਈ ਆਏ ਜੀ, ਲੇਬਰ ਘੱਟ ਹੈ ਜੀ, ਲੇਬਰ ਹੀ ਸ਼ਾਰਟ ਹੈ।
ਲੇਬਰ ਸ਼ਾਰਟ ਹੈ ਨਾ।
ਹਾਂਜੀ ਹਾਂਜੀ।
ਕਿਹੜਾ ਪਿੰਡ ਆਪਣਾ?
ਮਰਹੋਲੇ ਜੀ।
ਮਹਿਰੌਲੀ। ਕਿਆ ਨਾਮ ਹੈ ਜੀ ਆਪਣਾ?
ਪਰਮਜੀਤ।
ਕਿਹੜਾ ਪਿੰਡ ਹੈ ਜੀ?
ਖਾਂਡੂਆ ਜੀ।
ਕਿੰਨੀ ਕਣਕ ਲਿਆਏ ਇਸ ਵਾਰੀ?
ਕਣਕ ਤਾਂ ਲਿਆਏ ਲਿਆਉਣੀ ਪੈਂਦੀ ਜੀ ਕਣਕ, ਤੁਹਾਨੂੰ ਪਤਾ, ਪਰ ਪਰੇਸ਼ਾਨੀ ਤਾਂ ਸਾਲੀ ਆਈ ਜ਼ਰੂਰ ਹੈ।
ਕਿੰਨੀ ਕੁ, ਕੀ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਆਈ ਵੀ ਤਰਪਾਲਾਂ ਨਹੀਂ ਮਿਲਦੀਆਂ ਉਰੇ, ਤਰਪਾਲ ਨਹੀਂ ਮਿਲੀ ਰਾਤ, ਹਾਂ ਬਹੁਤ ਔਖਾ ਰਿਹਾ।
ਤਰਪਾਲਾਂ ਘੱਟ। ਕਾਫੀ ਮੰਡੀ ਕੱਚੀ ਵੀ ਦੇਖੀ ਅਸੀਂ, ਕੱਚੀ ਵੀ ਹੈ ਕਾਫੀ ਮੰਡੀ ਹੈ ਨਾ।
ਕੱਚੀ, ਹਾਂ ਕੱਚੀ ਮੰਡੀ ਹੈ, ਪੱਕੀ ਗੱਲ ਹੈ।
ਹੂੰ ਤਾਂ ਪ੍ਰਬੰਧ ਹੋਣੇ ਚਾਹੀਦੇ ਲੱਗਦਾ,
ਪ੍ਰਬੰਧ ਹੋਣੇ ਚਾਹੀਦੇ, ਹਾਂ ਪੱਕੀ ਉਹੀ ਤਾਂ ਗੱਲ ਹੈ।
ਕਿਉਂਕਿ ਆਪ ਤੁਹਾਡੇ ਵਾਸਤੇ ਤਾਂ ਸਭ ਤੋਂ ਨੇੜੇ ਮੰਡੀ ਇਹੀ ਹੈ, ਕਿਉਂਕਿ ਬੰਦਾ ਛੇ ਮਹੀਨੇ ਬੜੀ ਮੁਸ਼ਕਲ ਦੇ ਨਾਲ ਪਾਲਦਾ ਹੈ ਨਾ ਫਸਲ ਨੂੰ।
ਹਾਂ ਇਹੀ ਨੇੜੇ, ਹਾਂਜੀ ਹਾਂ ਇਹੀ ਨੇੜੇ। ਪੱਕੀ ਗੱਲ, ਹਾਂਜੀ ਹਾਂ।
ਕੀ ਤੁਸੀਂ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਕਿਆ ਵੀ ਹੁਣ ਮਰ ਜਾ ਵੀ ਮਾੜੀ ਜਿਹੀ ਟਾਈਮ ਨਾਲ ਮਿਲਣੀ ਚਾਹੀਦੀ ਲੇਬਰ, ਬਹੁਤ ਇਹ ਪਰੇਸ਼ਾਨੀ ਬਹੁਤ ਆਉਂਦੀ ਹੈ।
ਹੂੰ ਲੇਬਰ ਦੇ ਘਾਟ ਹੈ ਨਾ।
ਹਾਂ, ਲੇਬਰ ਦੀ ਘਾਟ ਕਰਕੇ ਹੀ ਤਾਂ ਹੋਇਆ ਜੀ ਕੰਮ, ਹਾਂ।
ਹੂੰ ਅੱਛਾ, ਕਿਸਾਨਾਂ ਵਾਸਤੇ ਹੈ ਪ੍ਰਬੰਧ ਬੈਠਣ ਵਾਸਤੇ, ਅ, ਕੋਈ ਬਾਥਰੂਮਾਂ ਦਾ, ਕੋਈ ਟਾਇਲਟ ਦਾ ਕੁਛ ਹੈਗਾ ਜੀ?
ਉਹ ਤਾਂ ਜੀ ਹੈ, ਉਹ ਤਾਂ ਠੀਕ ਹੈ, ਉਹ ਤਾਂ ਠੀਕ ਹੈ ਜੀ, ਹਾਂ ਉਹ ਤਾਂ ਹੈਗਾ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਅ, ਜਿਹੜੇ ਅ, ਪ੍ਰਬੰਧ ਨੇ, ਇਹਨਾਂ ਵੱਲੋਂ ਦੱਸਿਆ ਗਿਆ ਕਿ ਲੇਬਰ ਦੀ ਬਹੁਤ ਘਾਟ ਹੈ ਇਹਨਾਂ ਮੰਡੀਆਂ ਦੇ ਵਿੱਚ। ਭਾਵੇਂ ਸਰਕਾਰ ਦਾਅਵੇ ਕੁਛ ਕਰੀ ਜਾਵੇ, ਪਰ ਕਿਤੇ ਨਾ ਕਿਤੇ ਅਜੇ ਵੀ ਮੰਡੀਆਂ ਦੇ ਵਿੱਚ ਕਾਫੀ ਜਿਹੜੀ ਮੁਸ਼ਕਲ ਲੋਕਾਂ ਨੂੰ ਝੱਲਣੀ ਪੈ ਰਹੀ ਹੈ। ਤਾਂ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਅ, ਇਹ ਜਿਹੜੀ ਕਣਕ ਹੁਣ ਚਕਾਈ ਹੋ ਰਹੀ ਹੈ, ਕਾਫੀ ਸਫਾਈ ਹੋ ਰਹੀ ਇਸ ਦੀ ਜਿੱਦੀ, ਤਾਂ ਕਾਫੀ ਲੋਕ ਕਹਿ ਵੀ ਰਹੇ ਨੇ ਕਿ ਪ੍ਰਬੰਧ ਠੀਕ ਨੇ, ਦੂਜੇ ਪਾਸੇ ਕਾਫੀ ਲੋਕਾਂ ਨੂੰ ਮੁਸ਼ਕਲਾਂ ਵੀ ਆ ਰਹੀਆਂ ਨੇ। ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਅਸੀਂ ਕਰਾਂਗੇ, ਅ, ਤਾਂ ਬਾਪੂ ਜੀ ਸਾਡੇ ਨਾਲ ਹੋਣਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ ਜੀ?
ਹੋਰ ਠੀਕ ਹੈ ਜੀ, ਸਿਹਤਾਂ ਠੀਕ ਹੈ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਅੱਛਾ, ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਪਿੰਡ ਅਭੀਪੁਰ ਹੈ ਜੀ।
ਅਭੀਪੁਰ ਹੈ।
ਹਾਂਜੀ।
ਕਿਵੇਂ ਠੀਕ ਹੈ, ਫਸਲ ਹੋ ਗਈ ਠੀਕ ਹੈ ਇਸ ਵਾਰੀ?
ਹਾਂ, ਫਸਲ ਵਧੀਆ ਜੀ, ਹਾਂਜੀ।
ਕਿੰਨੀ ਕੁ ਲਿਆਏ ਆਪਾਂ ਮੰਡੀ 'ਚ ਕਣਕ?
ਆਪਣੇ ਅੱਜ ਦੂਜੀ ਟਰਾਲੀ ਹੈ ਜੀ।
ਦੂਜੀ ਟਰਾਲੀ ਹੈ।
ਹਾਂਜੀ ਹਾਂਜੀ।
ਅੱਛਾ, ਕਿਵੇਂ ਦੇ ਪ੍ਰਬੰਧ ਮੰਡੀ ਦੇ?
ਪ੍ਰਬੰਧ ਠੀਕ ਹੈ ਜੀ।
ਠੀਕ ਹੈ।
ਹਾਂਜੀ, ਵਧੀਆ ਜੀ।
ਤਰਪਾਲਾਂ ਤਰਪੋਲਾਂ ਮਿਲ ਗਿਆ? ਤਰਪਾਲਾਂ ਤਰਪੋਲਾਂ ਮਿਲ ਗਈਆਂ ਸੀ ਟਾਈਮ ਤੇ?
ਹਾਂਜੀ ਹਾਂ, ਤਰਪਾਲਾਂ ਮਿਲ ਗਏ।
ਅੱਛਾ, ਰੇਟ ਰੂਟ?
ਰੇਟ ਮੇਰੇ ਖਿਆਲ ਚੌਵੀ ਸੌ ਪੱਚੀ ਰੁਪਏ ਜੀ।
ਠੀਕ ਹੈ ਰੇਟ, ਖੁਸ਼ ਹੈ ਕਿਸਾਨ?
ਹਾਂਜੀ, ਵਧੀਆ ਜੀ, ਵਧੀਆ।
ਅੱਛਾ, ਦੂਜੇ ਪਾਸੇ ਜਿਹੜੇ ਹੋਰ ਪ੍ਰਬੰਧ ਨੇ, ਲੇਬਰ ਘਾਟ ਕੁਝ ਦੱਸਿਆ ਜਾ ਰਿਹਾ ਕਿ ਲੇਬਰ ਵੀ ਬਹੁਤ ਘੱਟ ਹੈ ਕਾਫੀ ਜਗ੍ਹਾ
ਹਾਂ, ਲੇਬਰ ਜ਼ਰੂਰ ਘੱਟ ਹੈ ਥੋੜ੍ਹੀ ਮੰਡੀ ਵਿੱਚ।
ਮੰਡੀ ਦੇ ਵਿੱਚ।
ਹਾਂਜੀ, ਲੇਬਰ ਦੀ ਘੱਟ।
ਕੱਚੀ ਵੀ ਹੈ ਮੰਡੀ ਮੇਰੇ, ਪੱਕੀ ਹੋਣੀ ਚਾਹੀਦੀ ਹੈ, ਸਰਕਾਰ ਨੂੰ ਚਾਹੀਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਬਿਲ
ਬਾਕੀ ਤਾਂ ਖਾਸੀਆਂ ਕੱਚੀਆਂ ਜਣੋ, ਇਹ ਤਾਂ ਬਹੁਤ ਪੱਕੀ ਹੈ ਜਣੋ, ਇਹ ਤਾਂ ਵਧੀਆ। ਹਾਂਜੀ, ਮੈਂ ਤਾਂ ਦੋ ਦੂਈ ਟਰਾਲੀ ਲੈ ਆਇਆ, ਦੋ ਦੋਨੇ ਪੱਕੀ ਮੈਂ ਲਿਆ ਜੀ।
ਹਾਂ ਹਾਂ ਬਿਲਕੁਲ, ਤੁਸੀਂ ਦੇਖੋ ਦੋਨੇ ਪੱਕੀ ਜਾ ਕੇ ਸਾਡੇ। ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਅ, ਕਿਸਾਨ ਨੇ ਅ, ਕਾਫੀ ਮੁਸ਼ਕਲਾਂ ਨੇ ਦੱਸੀਆਂ ਨੇ ਕਿ ਲੇਬਰ ਦੀ ਵੀ ਘਾਟ ਹੈ, ਦੂਜੇ ਪਾਸੇ ਕੁਝ ਪ੍ਰਬੰਧਾਂ ਦੀ ਘਾਟ ਹੈ, ਅ, ਕਈ ਜਗ੍ਹਾ ਮੰਡੀ ਕੱਚੀ ਹੈ, ਉਹਨੂੰ ਪੱਕਾ ਕੀਤਾ ਜਾਵੇ। ਤਾਂ ਕਈ ਲੋਕ ਮੰਡੀਆਂ ਦੇ ਵਿੱਚੋਂ ਅ, ਕਣਕ ਚੋਰੀ ਵੀ ਕਰਦੇ ਨੇ ਢੇਰੀਆਂ ਦੇ ਵਿੱਚੋਂ, ਉਹਨਾਂ ਨੂੰ ਵੀ ਤਾੜਨਾ ਹੈ ਕਿਤੇ ਨਾ ਕਿਤੇ ਸਾਡੇ ਵੱਲੋਂ ਵੀ, ਕਿਸਾਨਾਂ ਵੱਲੋਂ ਵੀ, ਕਿ ਕਿਸਾਨ ਨੇ ਬੜੀ ਮੁਸ਼ਕਲ ਦੇ ਨਾਲ, ਮਿਹਨਤ ਦੇ ਨਾਲ ਫਸਲ ਪਾਲੀ ਹੈ, ਤੁਸੀਂ ਚੋਰੀ ਕਰਕੇ ਪਾਪੀ ਨਾ ਬਣੋ, ਕਿਉਂਕਿ ਇੱਕ ਇੱਕ ਦਾਣਾ ਕਿਸਾਨ ਵਾਸਤੇ ਬਹੁਤ ਕੀਮਤੀ ਹੁੰਦਾ ਹੈ। ਸਰਕਾਰ ਨੂੰ ਵੀ ਚਾਹੀਦਾ ਸਮੇਂ ਸਿਰ ਕਣਕ ਚੁਕਾਈ ਕਰਕੇ ਚੰਗਾ ਰੇਟ ਦੇ ਕੇ ਕਿਸਾਨਾਂ ਨੂੰ ਖੁਸ਼ ਕੀਤਾ ਜਾਵੇ ਤੇ ਪ੍ਰਬੰਧ ਜਿਹੜੇ ਕਮੀਆਂ ਨੇ ਉਹ ਵੀ ਪੂਰੀਆਂ ਕੀਤੇ ਜਾਣ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।